ਲਾਈਵ ਤਸਵੀਰਾਂ ਕਿ ਜੰਡਿਆਲਾ ਗੁਰੂ ਨੈਸ਼ਨਲ ਹਾਈਵੇ ਤੇ ਜੋ ਕਿ ਇੱਕ ਤੇਲ ਨਾਲ ਭਰਿਆ ਟੈਂਕਰ ਜੋ ਹਾਈਵੇ ਤੇ ਜਾ ਰਿਹਾ ਸੀ, ਉਸ ਨੂੰ ਅਚਾਨਕ ਜੋ ਅੱਗ ਲੱਗ ਗਈ। ਅੱਗ ਲੱਗਣ ਨਾਲ ਜਿੱਥੇ ਟ੍ਰੈਫਿਕ ਵਿੱਚ ਭਾਰੀ ਵਿਘਨ ਪਿਆ, ਉੱਥੇ ਹੀ ਅੱਗ ਬੁਝਾਉਣ ਲਈ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਵੀ ਪਹੁੰਚ ਚੁੱਕੀਆਂ ਨੇ। ਨੈਸ਼ਨਲ ਹਾਈਵੇ ਤੇ ਜੰਡਿਆਲਾ ਗੁਰੂ ਨਜ਼ਦੀਕ ਜੋ ਤੇਲ ਦਾ ਭਰਿਆ ਟੈਂਕਰ, ਉਸ ਨੂੰ ਅੱਗ ਲੱਗਣ ਕਾਰਨ ਜੋ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਨਸੀਹਤ ਟੂਡੇ ਤੇ। ਲਾਈਵ ਤਸਵੀਰਾਂ ਨਸੀਹਤ ਟੂਡੇ ਤੇ ਵਿਖਾ ਰਹੇ ਹਾਂ ਕਿ ਇੱਕ ਤੇਲ ਦੇ ਭਰੇ ਟੈਂਕਰ ਨੂੰ ਨੈਸ਼ਨਲ ਹਾਈਵੇ ਅੰਮ੍ਰਿਤਸਰ ਜਲੰਧਰ ਰੋਡ ਤੇ ਜੋ ਜੰਡਿਆਲਾ ਗੁਰੂ ਵਿਖੇ ਪੁਲ ਦੇ ਉੱਪਰ ਅੱਗ ਦੀਆਂ ਲਪਟਾਂ ਵਿੱਚ ਹਾਲਾਂਕਿ ਅੱਗ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ। ਅੱਗ ਲੱਗਣ ਤੇ ਸੂਚਨਾ ਮਿਲਦਿਆਂ ਹੀ ਜੰਡਿਆਲਾ ਗੁਰੂ ਵਿਖੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ, ਜੋ ਕਿ ਅੱਗ ਨੂੰ ਕੰਟਰੋਲ ਕਰਨ ਦੇ ਨਾਲ ਨਾਲ ਆਵਾਜਾਈ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ। ਤੁਹਾਨੂੰ ਵਿਖਾ ਰਿਹਾ ਨਸੀਹਤ ਟੂਡੇ ਤੇ ਲਾਈਵ ਤਸਵੀਰਾਂ, ਜੋ ਕਿ ਇੱਕ ਟਰੱਕ ਨੂੰ ਨੈਸ਼ਨਲ ਹਾਈਵੇ ਤੇ ਅੱਗ ਦੀਆਂ ਲਪਟਾਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ।